ਇੱਧਰ ਇਹਨੂੰ ਬਖਤਰ ਕਹਿੰਦੇ, ਸੰਜੋ ਵੀ ਕਹਿ ਦਿੰਦੇ ਸੀ।
ਅੱਛਾ ਜੀ, ਆਹ ਦੇਖੋ ਦੋਸਤੋ,
ਹਾਂਜੀ ਹਾਂਜੀ।
ਇਹ ਆ ਯਾਰ ਬਹੁਤ ਕਮਾਲ ਦੀ ਚੀਜ਼ ਹੈ ਯਾਰ।
ਅੰਦਰ ਜਾ ਕੇ ਇਹਦੀ ਸੈਟਿੰਗ ਕਰਨੀ ਪੈਂਦੀ ਹੈ, ਫਿਰ ਜਾ ਕੇ ਲੌਕ ਖੁੱਲਦਾ, ਫਿਰ ਨਿਕਲ ਆਉਂਦਾ।
ਅੱਛਾ ਜੀ,
ਹਾਂ, ਤੇ ਉਦੋਂ ਬਾਅਦ ਚ ਤੇ ਥੱਲੋਂ ਖੁੱਲ੍ਹ ਜਾਂਦਾ, ਰੋਟੀ ਗਰਮ ਨੇ ਟਿਫਨ ਨੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਦੋਸਤੋ ਯਾਰ, ਇਹਦੀ ਕੀ ਹਿਸਟਰੀ ਆ ਭਰਾ?
ਇਹਨੂੰ ਤਪਾਈ ਕਹਿੰਦੇ ਹੁੰਦੇ ਸੀ ਜੀ।
ਅੱਛਾ ਜੀ।
ਜਿਵੇਂ ਆਪਾਂ ਰੋਟੀ ਖਾਣੀ, ਇੱਕ ਆਪਣੇ ਕੋਲ ਛੋਟੇ ਸਾਈਜ਼ ਦੀਆਂ ਹੁੰਦੀ, ਜਿੱਦਾਂ ਉੱਪਰ ਪਈਆਂ ਨੇ ਨਾ।
ਹਾਂ ਹਾਂ ਹਾਂ, ਠੀਕ ਹੈ ਜੀ।
ਪਹਿਲਾਂ ਅੰਨ ਦਾ ਆਦਰ ਕਰਦੇ ਸੀਗੇ, ਅੱਜ ਕੱਲ੍ਹ ਤਾਂ ਪੈਰਾਂ 'ਚ ਹੀ ਧਰ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਅੰਨ ਨੂੰ ਉੱਚਾ ਰੱਖਦੇ ਸੀ, ਆਪ ਥੱਲੇ ਬੈਠਦੇ ਸੀਗੇ।
ਅੱਛਾ ਜੀ,
ਇਹ ਉਸ ਕੰਮ ਵਰਤੇ ਵਰਤਿਆਂ ਦੇ ਖਾਣਾ ਖਾਣ ਵਾਸਤੇ।
ਠੀਕ ਹੈ ਜੀ।
ਹਾਂ, ਜਿਵੇਂ ਹੁਣ ਦੋ ਕੁਰਸੀ 'ਤੇ ਬਹਿ ਕੇ ਖਾਣਾ ਤਾਂ ਇਹਦੇ ਉੱਪਰ ਰੱਖ ਲੈਣਾ, ਜੇ ਪੈਰਾਂ ਭਾਰ ਜਾਂ ਥੱਲੇ ਬਹਿ ਕੇ ਖਾਣਾ ਤਾਂ ਉਹ ਉੱਪਰ ਛੋਟੀ ਹੁੰਦੀ ਸੀ, ਥਾਲ ਉੱਪਰ ਆ ਜਾਂਦਾ ਸੀ।
ਹੂੰ ਹੂੰ ਹੂੰ। ਉਹ ਉਹ ਠੀਕ ਹੈ ਜੀ, ਠੀਕ ਹੈ ਜੀ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਚੀਜ਼ ਬਾਈ, ਜਿਵੇਂ ਆਹ ਪਈ ਆ, ਆਹ ਕੀ ਚੀਜ਼ ਆ ਬਾਈ?
ਇਹ ਟਿਫਨ ਨੇ ਜੀ ਰੋਟੀ ਵਾਲੇ, ਇਹ ਪੁਰਾਣੇ ਟਿਫਨ ਨੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਦੇਖੋ ਦੋਸਤੋ ਯਾਰ, ਇਹ ਬਹੁਤ ਯੂਨੀਕ ਚੀਜ਼ ਆ ਭਰਾ ਯਾਰ, ਹਨਾ।
ਤੇ ਉਹ ਵੀ ਟਿਫਨ ਆ ਰੋਟੀ ਵਾਲਾ ਪੁਰਾਣਾ।
ਅੱਛਾ ਪਿਆ ਜੀ।
ਇਹ ਵੀ ਟਿਫਨ ਆ ਰੋਟੀ ਦਾ, 13 ਕਿਲੋ weight ਹੈ ਇਹਦਾ।
ਅੱਛਾ, ਇਹ ਭਾਰੀ ਬਹੁਤ ਆ ਭਰਾ, ਇਹਨੂੰ ਚੱਕਿਓ।
ਹਾਂਜੀ ਹਾਂਜੀ। ਥੱਲੇ
ਆਹ ਦੇਖੋ ਦੋਸਤੋ, ਇਹ ਕਿਵੇਂ ਮਤਲਬ ਇਹਦੇ ਬਾਰੇ ਵੀ ਦੱਸੋ।
ਇਹ ਇੱਥੋਂ ਉੱਪਰੋਂ ਖੁੱਲ੍ਹ ਜਾਂਦਾ ਜੀ, ਇੱਥੋਂ ਟਿਫਨ ਨਿਕਲ ਆਉਂਦਾ।
ਅੱਛਾ ਜੀ, ਅੱਛਾ ਜੀ,
ਹਾਂ, ਤੇ ਉਦੋਂ ਬਾਅਦ ਚ ਤੇ ਥੱਲੋਂ ਖੁੱਲ੍ਹ ਜਾਂਦਾ, ਰੋਟੀ ਗਰਮ ਕਰਕੇ ਖਾਣੀ ਹੈ।
ਹਾਂਜੀ।
ਇਹਨੂੰ ਕੱਢੋ, ਇਹਦੇ ਵਿੱਚ ਕੋਲਾ ਪਾਓ, ਰਾਖ ਕੋਲੇ ਦੇ ਥੱਲੇ ਆ ਜਾਂਦੀ ਹੈ।
ਅੱਛਾ ਅੱਛਾ ਜੀ,
ਥੱਲੇ ਆ ਰੋਟੀ ਵਾਲਾ ਟਿਫਨ ਆ ਗਿਆ ਥੱਲੇ, ਤੇ ਵਿੱਚ ਇਹਦੇ ਤਵਾ ਦਿੱਤਾ ਹੋਇਆ, ਇਹਦੇ ਉੱਪਰ ਆ ਤਵੇ ਦਾ ਸਟੈਂਡ ਆ ਗਿਆ, ਇਹਦੇ ਉੱਪਰ ਧਰ ਕੇ ਜਿਵੇਂ ਮਰਜ਼ੀ ਗਰਮ ਕਰੀ ਚੱਲੋ।
ਠੀਕ ਹੈ ਜੀ। ਅੱਛਾ ਜੀ।
ਹਾਂਜੀ ਹਾਂਜੀ।
ਅੱਛਾ, ਇਹਦੇ ਚੋਂ ਆਹ ਦੇਖੋ ਦੋਸਤੋ, ਇਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਸਾਇੰਸ ਆ ਯਾਰ, ਹਨਾ, ਉਸ ਉਸ ਸਮੇਂ ਦੀ।
ਹਾਂ, ਆਹ ਤਵਾ ਆ ਗਿਆ। ਹਾਂ, ਬਸ ਉਦੋਂ ਅੰਗਰੇਜ਼ਾਂ ਦਾ ਬਸ ਸਟਾਈਲ ਹੀ ਇੱਦਾਂ ਸੀਗਾ ਵੀ ਖਾਣਾ ਖਾਣਾ ਤਾਂ ਉਹਨਾਂ ਨੇ ਗਰਮ ਹੀ ਖਾਣਾ ਹੁੰਦਾ ਸੀ, ਇੱਦਾਂ ਧਰ ਕੇ ਬਸ ਰੋਟੀ ਗਰਮ ਕਰ ਲੈਂਦੇ ਸੀ।
ਦੋਸਤੋ, ਇਹ ਉਸ ਸਮੇਂ ਦੀ। ਹਾਂ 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 ਹਾਂ।
ਅਤੇ ਬਾਕੀ ਜੇ ਆਹ ਚੀਜ਼ ਜਿਵੇਂ ਕੋਲਾ ਪਾਉਂਦੀ ਆ, ਆਪਾਂ ਅੱਗ ਲਾਵਾਂ, ਗਰਮ ਹੋ ਜਾਂਦੀ ਹੈ, ਉਹਨੂੰ ਕੱਢਣ ਵਾਸਤੇ ਬਾਹਰ ਫਿਰ ਆਹ ਦੋ ਪੱਤੀਆਂ ਦੇ ਦਿੰਦੇ ਸੀ ਵੀ ਪੱਤੀਆਂ ਨਾਲ ਫੜ ਕੇ ਖਿੱਚਿਆ ਜਾਵੇ।
ਅੱਛਾ ਜੀ। ਹਾਂ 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 ਹਾਂ। ਅੱਛਾ ਜੀ। Okay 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 okay.
ਹਾਂਜੀ ਹਾਂਜੀ ਹਾਂਜੀ।
ਦੋਸਤੋ ਦੇਖੋ ਯੂਨੀਕ ਚੀਜ਼ਾਂ ਯਾਰ। ਕਿੰਨੀ ਕੁ ਪੁਰਾਣੀ ਹੋ ਬਈ ਆਹ ਚੀਜ਼ ਆ ਜਿਵੇਂ?
ਇਹ ਤਾਂ ਲਾ ਕੇ ਚਲੋ ਵੀ 80 ਸਾਲ ਦੇ ਕਰੀਬ ਤਾਂ ਮੰਨ ਕੇ ਚੱਲੋ ਇਹਨੂੰ, 70 ਤੋਂ 80 ਸਾਲ।
ਠੀਕ ਹੈ ਜੀ। ਤੇ ਆਹ ਦੇਖੋ, ਆਨੰਦ ਕੁੱਕਰ ਦਿੱਲੀ ਹੈ ਜੀ।
ਬਸ ਇੱਦਾਂ ਫਿੱਟ ਹੋ ਜਾਂਦਾ। ਆਨੰਦ ਕੁੱਕਰ ਦਿੱਲੀ। ਔਨਲਾਈਨ ਵੀ ਚੈੱਕ ਕਰੋਗੇ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗਾ, ਕਿਸੇ ਕੋਲ ਵੀ ਨਹੀਂ ਹੈਗਾ।
ਅੱਛਾ ਜੀ, ਠੀਕ ਹੈ ਜੀ।
ਹਾਂ, ਤੱਕ ਦੋ,
ਆਹ ਦੇਖੋ ਦੋਸਤੋ, ਠੀਕ ਹੈ ਜੀ, ਠੀਕ ਹੈ ਜੀ ਭਰਾ।
ਬਸ ਇੱਦਾਂ ਬੰਦ ਹੋ ਜਾਂਦਾ। ਹਾਂਜੀ
ਤੇ ਹੋਰ ਦੱਸੋ। ਆਹ ਦੇਖੋ, ਆਹ ਲੌਕ ਪਏ ਦੋਸਤੋ, ਹਨਾ, ਪੁਰਾਣੇ ਲੌਕ।
ਹਾਂਜੀ। ਇਹ ਪੁਰਾਣੇ ਜਿੰਦੇ ਨੇ।
ਆਹ ਦੇਖੋ ਜੀ, ਇਹ ਫਿਸ਼ ਲੌਕ ਬਈ, ਫਿਸ਼।
ਇਹ ਫਿਸ਼ ਲੌਕ ਹੈ, ਇਹਨੂੰ ਤੁਸੀਂ ਚਾਬੀ ਦੇ ਦੋਗੇ, ਤੁਸੀਂ ਖੋਲ੍ਹ ਨਹੀਂ ਸਕਦੇ।
ਅੱਛਾ ਜੀ,
ਜਿੰਨਾ ਟਾਈਮ ਤੁਸੀਂ ਇਹਦੀ ਪਿੱਛੋਂ ਅੱਖ ਨਹੀਂ ਦੱਬੋਗੇ, ਉਨਾ ਟਾਈਮ ਲੌਕ ਨਹੀਂ ਖੁੱਲ੍ਹਦਾ।
ਅੱਛਾ ਜੀ। ਉਨਾ ਟਾਈਮ ਲੌਕ ਖੁੱਲਦਾ ਨਹੀਂ।
ਹਾਂ, ਜਿਵੇਂ ਮਰਜ਼ੀ ਚਾਬੀ ਘੁਮਾਈ ਚੱਲੋਗੇ, ਇਹਨੂੰ ਪਤਾ ਹੀ ਨਹੀਂ ਲੱਗਦਾ।
ਠੀਕ ਹੈ ਜੀ।
ਤੇ ਆਹ ਵੀ ਜਿੰਦਾ ਹੀ ਹੈ ਪੁਰਾਣਾ।
ਅੱਛਾ, ਆ ਵੀ ਜਿੰਦਾ ਜੀ।
ਹਾਂ, ਆਹ ਇਹਦੀ ਚਾਬੀ ਹੈ ਗੋਲ, ਹੁਣ ਤਾਂ ਲੱਗਿਆ ਹੋਇਆ।
ਠੀਕ ਹੈ ਜੀ। ਅੱਛਾ, ਆਹ ਦੇਖੋ ਦੋਸਤੋ ਯਾਰ, ਆਹ ਤਾਂ ਨਾਯਾਬ ਚੀਜ਼ ਆ ਯਾਰ, ਹਨਾ। ਅੱਛਾ, ਇਹ ਇੱਥੋਂ,
ਘੁਮਾ ਕੇ
ਅੱਛਾ, ਹਾਂ ਯਾਰ, ਬਹੁਤ ਕਮਾਲ ਦੀ ਚੀਜ਼ ਆ ਯਾਰ।
ਅੰਦਰ ਜਾ ਕੇ ਇਹਦੀ ਸੈਟਿੰਗ ਕਰਨੀ ਪੈਂਦੀ ਹੈ, ਫਿਰ ਜਾ ਕੇ ਲੌਕ ਖੁੱਲ੍ਹਦਾ।
ਹਾਂ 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 ਹਾਂ।
ਅਮਰਜੋਤ ਭਰਾ, ਆਪਾਂ ਇੱਕ ਚੀਜ਼ ਤਾਂ ਕਹਿ ਸਕਦੇ ਹਾਂ ਹਨਾ ਵੀ ਅੱਜ ਕਹਿੰਦੇ ਟੈਕਨੋਲੋਜੀ ਬਾਹਲੀ ਜ਼ਿਆਦਾ ਵਿਕਸਿਤ ਹੋ ਗਈ ਹੈ ਨਾ।
ਹਾਂਜੀ। ਹਾਂਜੀ ਹਾਂਜੀ।
ਟੈਕਨੋਲੋਜੀ ਦੋਸਤੋ ਪਹਿਲਾਂ ਵੀ ਬਹੁਤ ਸੀ, ਆਹ ਦੇਖੋ ਯਾਰ।
ਨਹੀਂ, ਇਹ ਤਾਂ ਪਹਿਲਾਂ ਨੂੰ ਦੇਖ ਕੇ ਹੁਣ ਫਾਸਟ ਹੋਏ ਨੇ ਪਹਿਲਾਂ ਵਾਲੇ।
ਹਾਂ ਹਾਂ, ਆਹ ਦੇਖ ਕਿੱਡੀ ਤਕੜੀ ਟੈਕਨੋਲੋਜੀ ਹੈ ਯਾਰ।
ਹਾਂ ਹਾਂ, ਆ ਵੀ ਜਿੰਦਾ ਹੀ ਹੈ।
ਹਾਂ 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 ਹਾਂ।
ਇਹ ਵੀ ਇਸੇ ਸਟਾਈਲ ਦਾ ਹੀ ਹੈ। ਆ ਵੀ ਇਹਦੀ ਚਾਬੀ ਆ ਗਈ।
ਠੀਕ ਹੈ ਜੀ।
ਇੱਦਾਂ ਵਿੱਚ ਲੱਗ ਜਾਂਦੀ ਹੈ ਇਹਦੇ।
ਇਹ ਆਹ ਦੇਖੋ ਜੀ, ਆਮ ਬੰਦੇ ਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਚਾਬੀ ਲੱਗੂ ਕਿਵੇਂ, ਹਨਾ।
ਅੰਦਰ ਜਾ ਕੇ ਦੱਬ ਦੋ, ਫਿਰ ਖੁੱਲ੍ਹ ਜਾਂਦਾ। ਹਾਂ।
ਤੇ ਦੋਸਤੋ ਮੈਂ ਨਾਲ ਨਾਲ ਦੁਬਾਰਾ ਫਿਰ ਦੱਸਦਾ, ਇਹ ਸੇਲ ਪਰਚੇਜ ਦੋਨੋਂ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੁਸੀਂ ਇਹ ਐਂਟੀਕ ਚੀਜ਼ਾਂ ਆਪਣੇ ਘਰ ਦਾ ਸ਼ਿੰਗਾਰ ਬਣਾਉਣੀਆਂ ਜਿਹਨੇ ਹਨਾ, ਤਾਂ ਸੰਪਰਕ ਕਰ ਸਕਦੇ ਹੋ ਬਾਈ ਜੀ।
ਹਾਂਜੀ ਹਾਂਜੀ।
ਤੇ ਆ ਪੁਰਾਣੀਆਂ ਫੋਟੋਆਂ ਪਈਆਂ ਬਾਈ ਹਨਾ ਯਾਰ।
ਹਾਂਜੀ, ਪੁਰਾਣੀਆਂ ਫੋਟੋਆਂ ਨੇ ਪਹਿਲਾਂ ਦੀਆਂ।
ਅੱਛਾ, ਇਹ ਪੇਂਟਿੰਗ ਬਣਾਈ ਲੱਗਦੀ ਹੈ ਨਾ, ਬਹੁਤ ਸੋਹਣੀ ਪੇਂਟਿੰਗ ਆ ਯਾਰ, ਆਹ ਦੇਖੋ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਪੇਂਟਿੰਗਾਂ ਨੇ।
ਠੀਕ ਹੈ ਜੀ ਦੋਸਤੋ, ਹੋਰ ਬਹੁਤ ਸਾਰੀਆਂ ਦੋਸਤੋ ਆਹ ਦੇਖੋ ਜਿਵੇਂ ਪੁਰਾਣੇ ਬੱਟੇ ਪਏ ਨੇ, ਆਹ ਇੱਧਰ ਮਾਰੀ, ਆਹ ਦੇਖੋ ਜੀ।
ਪਟਿਆਲਾ, ਆਗਰਾ, ਨਾਭਾ ਸਟੇਟ।
ਇਹਨਾਂ ਦੀ ਕੀ ਹਿਸਟਰੀ ਹੈ ਬਈ ਅਮਰਜੋਤ ਬੱਟਿਆਂ ਦੀ?
ਇਹ ਹਿਸਟਰੀ ਬਸ ਲਾ ਕੇ ਚੱਲੋ, ਜਿਵੇਂ ਅੱਧਾ ਕਿਲੋ ਦਾ ਵੱਟਾ ਹੁੰਦਾ ਸੀ, 150 ਗ੍ਰਾਮ ਘੱਟ ਹੀ ਹੁੰਦਾ ਸੀ ਪਹਿਲਾਂ ਦੇ ਟਾਈਮ ਦੇ।
ਅੱਛਾ ਜੀ, ਅੱਛਾ ਜੀ,
ਇਹਦੇ ਵਿੱਚ 4 ਕਿਲੋ ਦਾ ਵੱਟਾ ਵੀ ਬਣਿਆ, ਅੱਜ ਦੇ ਟਾਈਮ ਤੇ 4 ਕਿਲੋ ਦਾ ਵੱਟਾ ਨਹੀਂ ਆਉਂਦਾ। ਇੱਧਰ ਇਹਨੂੰ ਬਖਤਰ ਕਹਿੰਦੇ, ਸੰਜੋ ਵੀ ਕਹਿ ਦਿੰਦੇ ਸੀ।
ਅੱਛਾ ਜੀ। ਆਹ ਦੇਖੋ ਦੋਸਤੋ, ਇਹ ਆ ਸੰਜੋ, ਜਿਹਨੇ ਸੰਜੋ ਨਹੀਂ ਦੇਖੀ, ਜਾਂ ਕਹਿੰਦੇ ਆਪਾਂ ਲੋਹੇ ਦੇ ਕੱਪੜੇ ਜੰਗਾਂ ਯੁੱਧਾਂ ਤੋਂ ਵੀ ਵਰਤੇ ਜਾਂਦੇ ਸੀ ਬਾਈ ਹਨਾ।
ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ ਹਾਂਜੀ। ਲਾ ਕੇ ਚਲੋ 10 ਤੋਂ 13 ਕਿਲੋ ਦਾ weight ਹੈ ਇਹਦਾ।
ਠੀਕ ਹੈ ਜੀ,
ਆ ਮੂੰਹ ਦੀ ਸੇਫਟੀ ਵਾਸਤੇ ਆ ਗਿਆ, ਨੱਕ ਦੀ ਹੱਡੀ ਵਾਸਤੇ। ਆ ਪਿੱਛੋਂ ਗਰਦਨ, ਕੰਨ ਸਾਰਾ ਕੁਝ ਸੇਫ ਰੱਖਦਾ ਸੀਗਾ।
ਠੀਕ ਹੈ ਜੀ। ਅੱਛਾ ਜੀ, ਉੱਪਰ ਆ ਜਾਂਦਾ ਸੀ ਐ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ ਦੋਸਤੋ,
ਤੇ ਆ ਪੇਟ ਦੀ ਸੇਫਟੀ ਵਾਸਤੇ ਉਰੇ ਥੋੜ੍ਹਾ ਜਿਹਾ ਮੋਟਾ ਲੋਹਾ ਲਾ ਦਿੰਦੇ ਸੀਗੇ ਵੀ ਤਾਂ ਕਿ ਕੋਈ ਪ੍ਰੋਬਲਮ ਨਾ ਆਵੇ, ਤਲਵਾਰ ਮਾਰੇ ਜਾਂ ਤੀਰ ਆਵੇ ਕੁਛ ਵੀ, ਹਾਂ, ਪੇਟ 'ਚ ਨਾ ਵੱਜੇ।
ਮਤਲਬ ਕੋਈ ਸਿੱਧੀ ਚੀਜ਼ ਪੇਟ 'ਚ ਨਾ ਵੱਜੇ। ਠੀਕ ਹੈ ਜੀ, ਠੀਕ ਹੈ ਜੀ।
ਜੀ।
ਤਲਵਾਰ ਦੇ ਵਾਰ ਨੂੰ ਰੋਕਣ ਲਈ ਆਹ ਚੀਜ਼ਾਂ ਯਾਰ, ਇਹ ਵੀ ਇਹ ਲਾਭ ਅਮਰਜੋਤ ਬਈ ਮਤਲਬ ਬਣਾਇਆ ਕਿਵੇਂ ਹੋਊ ਯਾਰ ਹਨਾ।
ਹਾਂ ਹਾਂ ਹਾਂ। ਹਾਂਜੀ ਹਾਂਜੀ ਹਾਂਜੀ।
ਅੱਜ ਕੱਲ੍ਹ ਤਾਂ ਮਸ਼ੀਨਾਂ ਮਸ਼ੂਨਾਂ ਨੇ ਹਨਾ, ਹੱਥੀਂ ਬਣਿਆ ਹੋਇਆ ਚੀਜ਼ਾਂ ਯਾਰ, ਨਾਯਾਬ ਚੀਜ਼ਾਂ ਨੇ ਬਈ ਯਾਰ।
ਇਹ ਤਾਂ ਸਰ ਹੱਥੀਂ ਬਣਿਆ ਹੋਇਆ ਜੀ। ਹਾਂ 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 ਹਾਂ।
ਦੋਸਤੋ ਆਹ ਦੇਖੋ, ਆਪਣੇ ਸਿੱਖ, ਮੈਨੂੰ ਲੱਗਦਾ ਜਿਹੜੇ ਆਪਣੇ ਸਿੱਖ ਵਾਰੀਅਰ ਸੀ ਜਾਂ ਹੋਰ ਸੀ ਰਾਜੇ ਮਹਾਰਾਜਿਆਂ ਦੇ ਸੈਨਿਕ, ਉਹ ਪਾਉਂਦੇ ਹੋਣਗੇ ਹਨਾ।
ਹਾਂ ਹਾਂ, ਉਹਨਾਂ ਦੇ ਟਾਈਮ 'ਤੇ ਚੱਲਦੀ ਸੀ। ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ।